ਰਾਜ ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਜਿਵੇਂ ਹਨੇਰੇ ਵਿੱਚ ਰੱਸੀ ਪਈ ਹੋਈ ਸੱਪ ਪ੍ਰਤੀਤ ਹੁੰਦਾ। ਆਮ ਨਹੀਂ, ਹਨੇਰਾ ਹੋਵੇ, ਪੈਰਾਂ ਥੱਲੇ ਰੱਸਾ ਆ ਗਿਆ, ਇੱਕਦਮ ਸੱਪ, ਭੁਲੇਖਾ ਹੈ ਹਨੇਰੇ ਕਰਕੇ। ਬਹੁਤ ਸਾਲਾਂ ਦਾ ਬਚਨ ਹੈ। ਕਿਸੇ ਦਾ ਨੌਕਰ ਸੀ, ਤਾਂ ਟਿਊਬਵੈੱਲ ਤੇ ਕਮਰਾ ਸੀ, ਤੇ ਉਹ ਜਿਹੜਾ ਕਮਰਾ ਸੀ ਨਾ, ਉਹਦੇ ਉੱਤੇ ਰੱਸਾ ਬੰਨ੍ਹਿਆ ਹੋਇਆ ਸੀ ਛੱਤ ਨਾਲ, ਦੋ ਸਿਰੇ ਬੰਨੇ ਸੀ। ਆਮ ਹੁੰਦਾ ਉੱਤੇ ਕੱਪੜੇ ਕੁਪੜੇ ਰੱਖਣ ਨੂੰ, ਉਹ ਰੱਸਾ ਖਾਲੀ ਸੀ। ਬਲਬ ਜਗਦਾ ਸੀ ਤੇ ਰੱਸੇ ਦਾ ਪਰਛਾਵਾਂ ਥੱਲੇ ਪੈ ਰਿਹਾ ਸੀ। ਹੁਣ ਥੋੜ੍ਹੀ ਚੱਲਦੀ ਸੀ ਹਵਾ, ਹਵਾ ਚੱਲਦੀ ਸੀ, ਉਹ ਰੱਸੇ ਦਾ ਪਰਛਾਵਾਂ ਥੱਲੇ ਪੈ ਰਿਹਾ ਤੇ ਉਹ ਪਰਛਾਵਾਂ ਹਿਲਦਾ ਤੇ ਉਹ ਖਲੋ ਕੇ ਡਰ ਕੇ ਤੇ ਭੱਜ ਗਿਆ ਵੀ ਸੱਪ ਹੈ। ਦੇਖੋ, ਸੱਪ ਸਮਝ ਲਿਆ ਭਾਈ। ਹਨੇਰੇ ਵਿੱਚ ਪਈ ਹੋਈ ਰੱਸੀ, ਤੇ ਉਹ ਰੱਸੀ ਓਨਾ ਚਿਰ ਜਿੰਨਾ ਚਿਰ ਹਨੇਰਾ, ਜਦੋਂ ਓਨਾ ਚਿਰ ਸੱਪ ਲੱਗਦਾ, ਜਦੋਂ ਫਿਰ ਹਨੇਰਾ ਦੂਰ ਹੋ ਜਾਏ, ਪਤਾ ਲੱਗ ਜਾਏ ਤੇ ਰੱਸੀ ਸੀ। ਆਹ ਹਾਲਤ ਹੈ ਸਾਧ ਸੰਗਤ ਜੀ।